हमसे गलती हो गया, हम जिमीदारों को समझा, हमारी तपस्या में कमी रहेगी, हम जिमीदारों को समझा नहीं पाए कुछ।
हाँ, वो 13 महीने बाद बोला था एकदम।
वो झूठ बोल के अपना ਖਹਿੜਾ ਛੁਡਵਾ ਲਿਆ। जिमीदार अपना फिर गर्म होए हुए हैं। ਸਾਰੇ ਜ਼ਿਲ੍ਹਿਆਂ ਕੇ ਜ਼ਿਮੀਦਾਰ ਇਕੱਠੇ ਹੋਏ ਵੇ ਆ, ਆਪਣਾ ਪੂਰਾ ਏਕਾ ਹੋਇਆ ਵਾ ਜ਼ਿਮੀਦਾਰਾਂ ਦਾ। ਚਲੋ, ਪਹਿਲਾਂ ਥੋੜੇ ਸੇ ਅੱਧੇ ਕੁ ਜ਼ਿਮੀਦਾਰ ਚਲੇ ਤੇ ਇਹ ਦੇਖਾ ਦੇਖੀ ਸਾਰੇ ਜ਼ਿਮੀਦਾਰ ਆਪਣਾ ਤਿਆਰ ਹੋਏ ਨੇ।
ਦੇਖੋ ਜੀ, ਗੱਲ ਇਸ ਤਰ੍ਹਾਂ ਹੈਗਾ ਵਾ ਵੀ ਕੋਡ ਵੀ ਮੋਦੀ ਸਰਕਾਰ ਦਾ ਹੀ ਆ, ਉਹਨਾਂ ਦੇ ਕਹਿਣਾ ਹੀ ਆ। ਜੇ ਮੋਦੀ ਸਾਨੂੰ ਅੱਤਵਾਦੀ ਜਾਂ ਵੱਖਵਾਦੀ ਕਹਿ ਸਕਦਾ ਵਾ ਤੇ ਕੋਰਟ ਨਹੀਂ ਕਹੇਗਾ?
ਸਾਰੇ ਤਰ੍ਹਾਂ ਦੀ ਹੈ ਜੀ। ਉਹ ਐਂਬੂਲੈਂਸਾਂ ਵੀ ਖੜੀਆਂ ਸਾਡੀਆਂ, ਤਿੰਨ ਉਧਰ ਐਂਬੂਲੈਂਸਾਂ ਖੜੀਆਂ ਹੋਈਆਂ, ਦੋ ਇੱਧਰ ਖੜੀਆਂ, ਦੋ ਉੱਧਰ ਖੜੀਆਂ। ਤੇ ਬਾਕੀ ਜਦੋਂ ਜ਼ਰੂਰਤ ਹੁੰਦੀ ਆ, ਰਾਜਪੁਰਾ ਵਗੈਰਾ ਸ਼ਿਫਟ ਕਰ ਦਿੰਦੇ ਜੇ ਕੋਈ ਜ਼ਿਆਦਾ ਸੀਰੀਅਸ ਹੋਵੇ।
ਇਹਨੂੰ ਲੈਣਾ ਚਾਹੀਦਾ ਸੀ, ਲੇਕਿਨ ਭਗਵੰਤ ਮਾਨ ਨੂੰ ਚਾਹੀਦਾ ਸੀ ਵੀ ਹਰਿਆਣੇ ਵਾਲੇ ਪੰਜਾਬ ਦੇ ਅੰਦਰ ਆ ਕੇ ਕਿਉਂ ਸਾਡੇ ਤੇ ਜਿਹੜੇ ਗੋਲੇ, ਮੈਂ ਉਸ ਦਿਨ ਵੀ ਇੱਥੇ ਸੀ, ਵੀ ਜਿਹੜੇ ਇਹਨਾਂ ਨੇ ਗੋਲੇ ਸੁੱਟੇ ਆ, ਇਹਦਾ ਭਗਵੰਤ ਮਾਨ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਵਾ।
ਦੇਖੋ ਜੀ, ਸਾਨੂੰ ਅਜੇ ਤੱਕ ਤਾਂ ਕੋਈ ਨਜ਼ਰ ਆ ਨਹੀਂ ਰਿਹਾ, ਕਿਉਂਕਿ ਡੇਲੀ ਇੱਥੇ ਜਿਹੜੇ ਆ ਰਹੇ ਆ, ਮਤਲਬ ਪ੍ਰੋਟੈਸਟ ਹੋ ਰਹੇ ਆ ਲਗਾਤਾਰ, ਉਹਦੇ ਵਿੱਚ ਡੇਟ ਵੱਧ ਰਹੀ ਹੈ ਅੱਗੇ ਤੋਂ ਅੱਗੇ। ਪਹਿਲਾਂ ਕਹਿੰਦੇ 20 ਤਰੀਕ ਨੂੰ ਹੋ ਜਾਏਗਾ, ਉਸ ਤੋਂ ਬਾਅਦ ਹੁਣ ਅੱਗੇ ਡੇਟ ਵੱਧ ਗਈ ਆ।
ਦੇਖੋ ਜੀ, ਸਰਕਾਰਾਂ ਤੁਹਾਨੂੰ ਪਤਾ ਹੀ ਆ, ਇਹਨਾਂ ਨੇ ਜੇ ਕਰਨਾ ਹੁੰਦਾ ਤਾਂ ਉਸ ਟਾਈਮ ਕਰ ਦਿੰਦੇ। ਹੁਣ ਇਹਨਾਂ ਨੇ ਕੀ ਕਰਨਾ ਵਾ? ਮੇਰਾ ਨਹੀਂ ਖਿਆਲ ਵੀ ਕੁਝ ਕਰਨਗੇ।
ਕਦੀ ਗੱਡੀਆਂ ਉੱਪਰ ਰੇਲ ਕੀ ਟਰੈਕ 'ਤੇ ਬੈਠ ਗਏ, ਕਦੀ ਟੋਲ ਪਲਾਜ਼ਾ 'ਤੇ ਬੈਠ ਗਏ। ਹਮ तो ਘਰਾਂ ਇੱਕ ਦਿਨ ਵੀ ਨਹੀਂ ਰਹੇ, ਆਪਣਾ ਬਾਹਰੋਂ ਬੈਠੇ 4 ਸਾਲ ਹੋਏ। ਔਰ ਉਹਨੇ ਹਮਾਰੇ ਸੰਵਿਧਾਨ ਕੇ ਹਿਸਾਬ ਤੇ ਹਰੇਕ ਨਾਗਰਿਕ ਨੂੰ ਮੌਲਿਕ ਅਧਿਕਾਰ ਦਿਏ ਵੇ ਆ। ਮੌਲਿਕ ਅਧਿਕਾਰਾਂ ਦਾ ਮਤਲਬ ਯੋ ਆ, ਆਪਣੇ ਕੀ ਬੋਲਣੇ ਕੀ ਆਜ਼ਾਦੀ, ਘੁੰਮਣੇ ਕੀ ਆਜ਼ਾਦੀ, ਰਹਿਣੇ ਕੀ ਆਜ਼ਾਦੀ। तो इब ਮੌਲਿਕ ਅਧਿਕਾਰ ਛੋੜੇ ਕਹਾਂ ਨੇ।
ਲੱਗੇ ਹੋਏ ਖਾਲਸਾ ਏਡ ਵਾਲੇ ਦੂਸਰੀ ਸਾਈਡ ਲੱਗੇ ਹੋਏ ਆ।
ਠੀਕ ਹੈ ਬਾਬੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਭੁਪਿੰਦਰ ਸਿੰਘ, ਡਿਸਟ੍ਰਿਕਟ ਗੁਰਦਾਸਪੁਰ।
ਪਿੰਡ ਕਿਹੜਾ ਆਪਣਾ?
ਪਿੰਡ ਸਾਡਾ ਸਿੰਘ ਪੱਟੀ।
ਅੱਛਾ, ਤੁਸੀਂ ਅੰਦੋਲਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਦੇਖੋ ਜੀ, ਅੰਦੋਲਨ ਬਾਰੇ ਕਹਿਣਾ ਕੀ ਆ, ਤੁਸੀਂ ਦੇਖ ਹੀ ਰਹੇ ਹੋ, ਅੰਦੋਲਨ ਚੱਲ ਰਿਹਾ ਔਰ ਚੱਲੂਗਾ।
ਤੇ ਇੱਕ ਗੱਲ ਹੋਰ ਹੈ ਕਿ ਜਿਹੜਾ ਆਪਣਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਹੈ ਕਿ ਕਿਸਾਨ ਗਲਤ ਆ, ਇਹਨਾਂ ਉੱਤੇ ਕਾਰਵਾਈ ਕਰਨੀ ਚਾਹੀਦੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗੱਲ ਇਸ ਤਰ੍ਹਾਂ ਹੈਗਾ ਵਾ ਵੀ ਕੋਡ ਵੀ ਮੋਦੀ ਸਰਕਾਰ ਦਾ ਹੀ ਆ, ਉਹਨਾਂ ਦੇ ਕਹਿਣਾ ਹੀ ਆ। ਜੇ ਮੋਦੀ ਸਾਨੂੰ ਅੱਤਵਾਦੀ ਜਾਂ ਵੱਖਵਾਦੀ ਕਹਿ ਸਕਦਾ ਵਾ ਤੇ ਕੋਰਟ ਨਹੀਂ ਕਹੇਗਾ? ਇਹ ਕੋਰਟ ਵਾਲੇ ਦੀ ਕੋਈ ਗਲਤੀ ਨਹੀਂ ਹੈਗੀ, ਇਹ ਗਲਤੀ ਮੋਦੀ ਸਰਕਾਰ ਦੀ ਹੈ।
ਤੇ ਹੁਣ ਜੇ ਆਪਾਂ ਪੰਜਾਬ ਵਿੱਚ ਬੈਠੇ ਹੋਏ, ਆਪਾਂ ਇੱਥੇ ਦੇਖਿਆ ਪਿੱਛੇ ਕਿ ਉੱਥੋਂ ਹਰਿਆਣਾ ਦੇ ਲੋਕ ਪੰਜਾਬ ਤੇ ਆ ਕੇ ਆਪਣੇ ਇੱਥੇ ਹਮਲਾ ਕਰ ਰਹੇ ਨੇ। ਇਸ ਟੌਪਿਕ ਤੇ ਆਪਣਾ ਜਿਹੜਾ ਸੀਐਮ ਭਗਵੰਤ ਮਾਨ ਆ, ਉਹਨੇ ਕੋਈ ਐਕਸ਼ਨ ਲਿੱਤਾ ਹੈ?
ਭਗਵੰਤ ਮਾਨ ਨੇ ਕੋਈ ਐਕਸ਼ਨ ਨਹੀਂ ਲਿਆ ਹੈਗਾ। ਇਹਨੂੰ ਲੈਣਾ ਚਾਹੀਦਾ ਸੀ, ਲੇਕਿਨ ਭਗਵੰਤ ਮਾਨ ਨੂੰ ਚਾਹੀਦਾ ਸੀ ਵੀ ਹਰਿਆਣੇ ਵਾਲੇ ਪੰਜਾਬ ਦੇ ਅੰਦਰ ਆ ਕੇ ਕਿਉਂ ਸਾਡੇ ਤੇ ਜਿਹੜੇ ਗੋਲੇ, ਮੈਂ ਉਸ ਦਿਨ ਵੀ ਇੱਥੇ ਸੀ, ਉਹ ਜਿਹੜੇ ਇਹਨਾਂ ਨੇ ਗੋਲੇ ਸੁੱਟੇ ਆ, ਇਹਦਾ ਭਗਵੰਤ ਮਾਨ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਵਾ ਵੀ ਮੇਰੀ ਧਰਤੀ ਤੇ ਆ ਕੇ ਹਰਿਆਣੇ ਵਾਲੇ ਆ ਕੇ ਗੋਲੇ ਸੁੱਟਦੇ ਆ।
ਭਗਵੰਤ ਮਾਨ ਤੁਹਾਡੇ ਨਾਲ ਨੇ?
ਸਾਡੇ ਨਾਲ ਨਹੀਂ ਹੈਗਾ।
ਠੀਕ ਹੈ। ਤੇ ਉਸ ਤੋਂ ਬਾਅਦ ਜਿਹੜਾ ਸ਼ੁਭਕਰਨ ਮੁੰਡਾ ਆਪਣਾ ਸ਼ਹੀਦ ਹੋਇਆ ਵਾ, 22 ਸਾਲਾਂ ਦਾ, ਠੀਕ ਹੈ, ਇਹਦੇ ਉੱਤੇ ਤੁਸੀਂ ਕਹਿ ਰਹੇ ਸੀ ਕਿ ਮਤਲਬ ਪਹਿਲਾਂ ਮੁਕੱਦਮਾ ਦਰਜ ਹੋਏਗਾ, ਫਿਰ ਕਾਰਵਾਈ ਅੱਗੇ ਹੋਏਗੀ, ਸੰਸਕਾਰ ਹੋਇਆ।
ਹਾਂਜੀ, ਹਾਂਜੀ,
ਕੀ ਮੁਕੱਦਮਾ ਹੋਇਆ ਇਹਦੇ ਉੱਤੇ, ਕੀ ਕੇਸ ਧਾਰਾ ਲੱਗੀ?
ਦੇਖੋ ਜੀ, ਮੁਕੱਦਮਾ ਇਹਨਾਂ ਨੇ ਜ਼ੀਰੋ ਆਪਣੇ ਕੀ ਉਹ ਜਿਹੜੀ ਉਹ ਦਰਜ ਕੀਤੀ ਆ ਵੀ ਅਣਪਛਾਤੇ, ਅਣਪਛਾਤੇ, ਤੇ ਫਿਰ ਵੀ ਕਮੇਟੀ ਬਿਠਾਈ ਆ।
ਅਣਪਛਾਤੇ।
ਦੇਖੋ ਕਮੇਟੀ ਅੱਗੇ ਕੀ ਕਰਦੀ ਆ।
ਤੁਹਾਨੂੰ ਲੱਗਦਾ ਕਿ ਕਮੇਟੀ ਕੁਝ ਕਰੇਗੀ?
ਦੇਖੋ ਜੀ, ਸਰਕਾਰਾਂ ਤੁਹਾਨੂੰ ਪਤਾ ਹੀ ਆ, ਇਹਨਾਂ ਨੇ ਜੇ ਕਰਨਾ ਹੁੰਦਾ ਤਾਂ ਉਸ ਟਾਈਮ ਕਰ ਦਿੰਦੇ, ਹੁਣ ਇਹਨਾਂ ਨੇ ਕੀ ਕਰਨਾ ਵਾ? ਮੇਰਾ ਨਹੀਂ ਖਿਆਲ ਵੀ ਕੁਝ ਕਰਨਗੇ।
ਠੀਕ ਹੈ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ। ਬਸ ਮਾੜੀ ਕਵਰੇਜ ਕਰ ਲਈ, ਚੱਲ ਜਾਏਗੇ।
ਹਾਂਜੀ ਬਾਬਾ ਜੀ।
ਹਾਂਜੀ ਬਾਬੂ ਜੀ, ਬਾਬੂ ਜੀ ਕਵਰੇਜ ਕਰ ਲਈ।
ਕਰ ਲਈ।
ਅਸੀਂ ਦੇਖ ਰਹੇ ਹਾਂ ਕਿ ਸਾਡੇ ਪਿੱਛੇ ਸ਼ੰਭੂ ਬਾਰਡਰ ਤੇ ਬੈਰੀਅਰ ਲੱਗੇ ਹੋਏ ਨੇ, ਜੋ ਕਿ ਕਿਹਾ ਗਿਆ ਸੀਗਾ ਕਿ ਮਤਲਬ ਪੈਦਲ ਲੋਕੀ ਜਾ ਸਕਦੇ, ਲੇਕਿਨ ਹਾਲੇ ਤੱਕ ਇੱਥੇ ਦੀ ਕੋਈ ਵਿਵਸਥਾ ਨਹੀਂ। ਹਾਲੇ ਵੀ ਬੈਰੀਅਰ ਵਗੈਰਾ ਲੱਗੇ ਹੋਏ ਨੇ। ਇੱਥੇ ਦੇਖ ਸਕਦੇ ਹਜ਼ਾਰਾਂ ਦੀ ਸੰਖਿਆ ਵਿੱਚ ਹਾਲੇ ਵੀ ਕਿਸਾਨ ਭਰਾ ਖੜੇ ਆ ਤੇ ਦੂਰੋਂ ਦੂਰੋਂ ਹੋਰ ਕਿਸਾਨ ਆ ਰਹੇ ਨੇ। ਮੇਰੇ ਨਾਲ ਕੈਮਰਾਮੈਨ ਅਰੁਣ ਪਸਰੀਚਾ, ਕਪੂਰ, ਸ਼ੰਭੂ ਬਾਰਡਰ।
ਠੀਕ ਹੈ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਹੈਗਾ ਮੋਹਨ ਸਿੰਘ ਬਾਛਲ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਨਹੀਂ, ਮੇਰਾ गाँव है छोटा सा।
कौन सा गाँव है जी आपका?
हाँ, मैं अपनी बोली बोलूंगा।
कोई बात नहीं, आप हिंदी में।
हाँ, हाँ, मेरा गांव आ पुआध के मां, पुआध के बीच। म्हारा गांव जिले मोहाली में छोटा सा गांव, नाम उसका कसौली, और हरियाणा के बॉर्डर पर मोहाली का आखिरी गांव है।
तो मुझे ये बताइए कि जो पंजाब हरियाणा हाई कोर्ट ने बोला है कि किसान गलत है, इन पे कार्रवाई करनी चाहिए, इसके बारे में आप क्या कहना चाहते हो?
मैं समझा नहीं।
जैसे कि हाई कोर्ट ने बोला, पंजाब हरियाणा ने, कि किसान गलत है, इन पे कार्रवाई करना चाहिए, वो क्यों गलत बोला?
किसान गलत है? कौन बोल रहा किसान गलत है?
पंजाब हरियाणा हाई कोर्ट के।
बिल्कुल भी किसान तो अन्न उपजा रहा।
नहीं, वो तो हमें भी पता है कि वो गलत बोल रहे हैं, लेकिन क्यों बोल रहे
देश का पेट भर रहा, उन्होंने गलत कौन कह देगा?
हैं? और सेकंड पॉइंट ये कि हमें यहाँ पे एक महीना होने वाला है, ठीक है जी, आपको कुछ दिख रहा है कि क्या होगा?
चौथा साल महीना का इसका चौथा साल जा रहा मैनू आंदोलन होए नू म्हारे नू।
नहीं, वो तो 2020 में हुआ था, जो हमारी 13.5 महीने में।
तड़के चल रहे, कदी गड्डियां ऊपर रेल की ट्रैक पर बैठ गए, कदी टोल प्लाजा में बैठ गए। हम तो घरां एक दिन भी नहीं रहे, अपना बाहरों बैठे 4 साल होए।
जैसे कि पहले हमने 2020-21 में 13.5 महीने बाद मोदी माना था, ठीक है जी, आपको लगता है इस बार जल्दी मान जाएगा?
मन्या कहा था, फरेब करया था, झूठ बोल का उस टाइम अपना खैड़ा छुटवा लिया था जिमींदारां बदे। जिमींदार ही फिर उसकी गर्दन पर गोडा देंगे, सारे इकट्ठे होए हुए हैं।
यानी कि अभी इसने कोई
इस तरह खैड़ा नहीं, झूठ बोल का खैड़ा नहीं छुटदा।
हाँ, अभी पहले तो झूठ बोला था, हाँ। अभी कोई इसने कानून वगैरह बनाया कि नहीं बनाया?
नहीं, उन पर अमल नहीं होया, जो झूठ बोल के एक बार तो कह दिया भी मन्ने हमसे गलती हो गया, हम जिमींदारों को समझा, हमारी तपस्या में कमी रहेगी, हम जिमींदारों को समझा नहीं पाए कुछ।
हाँ, वो 13 महीने बाद बोला था एकदम।
वो झूठ बोल के अपना खैड़ा छुटवा लिया, जिमींदार अपना फिर गर्म होए हुए हैं, सारे जिलियां के जिमींदार इकट्ठे होए हुए हैं, अपना पूरा इक्का होया हुआ जिमींदारां का। चलो, पहला थोड़े से अद्धे के जिमींदार चले थे, इब देखा देखी सारे जिमींदार अपना तैयार हो लिए।
जैसे कि पहले आवाज आई थी कि 6 तारीख को दिल्ली कूच हो जाएगी, तो उसके बारे में क्या कहना चाहते हो?
वो तो धक्काशाही कर दिया, इतना तो धक्काशाही हिटलर ने भी नहीं करी थी जितनी मोदी सरकार कर रही है। इब भारतीय संविधान के अनुसार हरेक जितने भी नागरिक हैं हम इसके भारत के, इंडिया के, हिंदुस्तान के, तो उन्हें म्हारे संविधान के हिसाब ते हरेक नागरिक नू मौलिक अधिकार दिए हुए हैं। मौलिक अधिकारां का मतलब यो आ, अपने की बोलने की आजादी, घूमने की आजादी, रहने की आजादी। तो इब मौलिक अधिकार छोड़े कहाँ इनने, बुरा हाल कर दिया जनता का।
जैसे कि गृह मंत्री ने भी कहा है कि किसान शांतिपूर्वक दिल्ली में आए, ठीक है, आपको क्या लगता है वो दिल्ली में आने देंगे कि उनका कोई
शांतिपूर्ण कौन सी तोपां ले रहे जिमींदार? क्या हथियार था इनके पास? इन पर लाठी तो है नहीं कोई भी।
नहीं, वो तो आपकी बात ठीक है। हाँ। जैसे ये बोल रहे थे कि दिल्ली में ट्रैक्टर से नहीं आना, ट्रेनों में आओ, बसों में आओ, अपने वाहन में आओ, इसके बारे में आप क्या कहना चाहते हो? ये ऐसा क्यों बोला?
इनका यो मतलब आ भी जिमींदारां का इनने पहला देख लिया 13 महीने ने अपना एक एक साल का राशन लेकर चले थे घरां।
इन्नू इस बात की मिर्चां लग रही हैं भाई, जे जिमींदार अपने ट्रैक्टर लेकर चले तो उसमें साल का, 2 साल का राशन लेकर चलांगे। भाई, इनके ट्रैक्टर बंद कर दो, जोन से इनके पास अपना थोड़े बहुत पैसे होंगे, मैं 10-20 दिन में मुक लेंगे। राशन होगा जो 10-20 दिन में मुक लेगा।
अगर हम इलेक्शनों की बात करें, ठीक है जी, इलेक्शन आने वाले हैं, आपको लगता है कि पंजाब में मोदी की एक भी सीट जा सकती?
ਪੰਜਾਬ ਛੋੜਿਓ, ਹੋਰਾਂ ਮਾ ਤੇ ਵੀ, ਹੋਰ ਸਟੇਟਾਂ ਮਾ ਤੇ ਵੀ ਜਾਣੇ ਵਾਲਾ। ਪੰਜਾਬ ਮਾ तो ਇਹਨੂੰ ਵੜਨ ਵੀ ਨਹੀਂ ਦੇਣੇ ਕਿ ਬੀਜੇਪੀ ਵਾਲੇ ਨੂੰ ਕੋਈ, ਬੁਰਾ ਹਾਲ।
और ये बताइए कि जो अपना पंजाब का सीएम है भगवंत मान जी, वो पंजाब के लिए कुछ कर रहे हैं किसानों के लिए इस समय?
ਚਲੋ, ਉਹ ਵੀ ਦਬਾਅ ਮਾ ਚੱਲ ਰਿਹਾ, ਉਹ ਵੀ ਆਜ਼ਾਦ ਨਹੀਂ ਹੈ। ਕਿਉਂ? ਉਸਕੀ ਵੀ ਮਜਬੂਰੀਆਂ ਬਹੁਤ, ਉਹਨੂੰ ਪਤੇ ਸੈਂਟਰ ਪਤੇ ਫੰਡ ਲੈਣੇ ਹੋਵਾ, तो ਉਹ ਵੀ ਬੰਧਿਆ ਵਾ ਚੱਲ ਰਿਹਾ। ਚੱਲ, एक थोड़ा सा केजरीवाल के प्रभाव में, केजरीवाल की सोच तो थोड़ी सी आरएसएस वाली, थोड़ा सा भगवंत मान भी उसके दबाव में आया हुआ।
नहीं, मुझे ये बताइए कि भगवंत मान को इस समय आप लोगों ने, हम लोगों ने पंजाब का सीएम बनाया हुआ है, ठीक है, उसके लिए पहले आप जरूरी हो कि वो दिल्ली सरकार जरूरी है, ये बताइए आप।
यो तो माहौल ऐसा हो गया था, जनता हरेक पार्टी ते दुखी होई हुई थी। जितने भी अपनी ने रवायती पार्टियां ने, अपनी कांग्रेस होएगी, अकालियां की होएगी, होर होएगी, ये तो बदलाव चाहते जिमींदार, तो उन्नू कोई मंच नहीं मिल रहा था भाई हम वोट किस नू पावां। चलो, उस टाइम हम जिमींदार सारे 13 महीने दिल्ली बैठे, तो उसनू अपना नवां मंच मिल गया, भगवंत मान, आम पार्टी खड़ी होगी, तो उसमें लोकां ने पूरी उसकी मदद करी, बहुत।
हाँ, 92 सीटों पे जीता।
पहले मेरी 92 सीटां आई उसनू।
अभी मेरे को ये बताइए कि जैसे खट्टर हरियाणा का, ठीक है, उसने परमिशन दी हुई है, वो खट्टर के लोग, हरियाणा के लोग अपने पंजाब में आके हमला कर रहे हैं, ठीक है, तो आपको लगता है कि खट्टर भी कोई मजबूर है कि मोदी के अंडर झुकाव में आके ये कर रहा है? और ये आपको नहीं लगता कि जैसे ये खट्टर कर रहा है, भगवंत मान को भी कुछ करना चाहिए?
ਹਾਂ, ਭਗਵੰਤ ਮਾਨ ਨੂੰ ਵੀ ਕਰਨਾ ਚਾਹੀਦਾ ਕੋਈ, ਜ਼ਿਮੀਂਦਾਰਾਂ ਦੀ ਸੋਚਣੀ ਚਾਹੀਦੀ। ਜ਼ਿਮੀਂਦਾਰ ਵਿਚਾਰੇ ਕੋਈ ਆਤੰਕਵਾਦੀ ਨੇ ਨਹੀਂ ਹੈ, ਪਾਕਿਸਤਾਨੀ ਨੇ ਨਹੀਂ ਹੈ, ਉਗਰਵਾਦੀ ਨੇ ਨਹੀਂ ਹੈ, ਅੰਨ ਉਪਜਾ ਰਹੇ ਆ, ਸਾਰੇ ਦੇਸ਼ ਕਾ ਪੇਟ ਭਰ ਰਹੇ ਨੇ।
नहीं, वही तो बोल रहा हूँ कि हम पंजाब ने 92 सीटों पे जिताया उसको, ठीक है, अब उसको ये पार्टी दिख रही है, पंजाब भाई नहीं दिख रहे अपने।
इसके बारे में क्या?
ਗ੍ਰਾਫ ਡਾਊਨ ਆਇਆ ਵਾ ਪਹਿਲਾਂ ਦੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਅੱਛਾ ਜੀ, ਇਹ ਜਿਹੜਾ ਆਪਾਂ ਦਵਾਖਾਨਾ ਲਾਇਆ, ਇਹ ਕਦੋਂ ਤੋਂ ਚੱਲ ਰਿਹਾ ਆਪਣਾ?
ਇਹ ਜੀ 13 ਤਰੀਕ ਤੋਂ ਲੈ ਕੇ ਹੁਣ ਤੱਕ ਚੱਲ ਰਿਹਾ ਕੰਟੀਨਿਊ ਜੀ। ਇਹ ਯੂਨਾਈਟਿਡ ਸਿੱਖ ਵੱਲੋਂ ਹੈਗਾ, ਸੰਸਥਾ ਹੈਗੀ ਹੈ ਅਮਰੀਕਾ ਦੀ, ਤੇ ਉਹ ਕਰ ਰਹੀ ਹੈ ਸੇਵਾ।
ਬਾਰਡਰ ਦੇ ਇੱਕੋ ਹੀ ਹੈ ਕਿ ਹੋਰ ਵੀ ਲੱਗੇ ਹੋਏ ਆ?
ਹੋਰ ਲੱਗੇ ਹੋਏ, ਖਾਲਸਾ ਏਡ ਵਾਲੇ ਦੂਸਰੀ ਸਾਈਡ ਲੱਗੇ ਹੋਏ ਆ, ਸਾਡਾ ਇੱਧਰ ਚੱਲ ਰਿਹਾ।
ਯਾਨੀ ਆਪਣਾ ਇੱਕੋ ਹੀ ਲੱਗਾ ਹੈ?
ਹਾਂਜੀ।
ਤੇ ਜਿੱਦਾਂ ਆਪਾਂ ਕਹਿ ਰਹੇ ਹਾਂ ਕਿ 13 ਮਾਰਚ ਨੂੰ ਆਪਾਂ ਨੂੰ ਇੱਕ ਮਹੀਨਾ ਕੰਪਲੀਟ ਹੋ ਜਾਏਗਾ, ਹਨਾ ਜੀ? ਇੱਥੇ ਬੈਠੇ ਹੋ, ਤੁਹਾਨੂੰ ਕੁਝ ਦਿਖ ਰਿਹਾ ਅੱਗੇ ਕੀ ਹੋ ਰਿਹਾ?
ਵੇਖੋ ਜੀ, ਸਾਨੂੰ ਅਜੇ ਤੱਕ ਤਾਂ ਕੋਈ ਨਜ਼ਰ ਆ ਨਹੀਂ ਰਿਹਾ, ਕਿਉਂਕਿ ਡੇਲੀ ਇੱਥੇ ਜਿਹੜੇ ਆ ਰਹੇ ਆ, ਮਤਲਬ ਪ੍ਰੋਟੈਸਟ ਹੋ ਰਹੇ ਆ ਲਗਾਤਾਰ, ਉਹਦੇ ਵਿੱਚ ਡੇਟ ਵੱਧ ਰਹੀ ਹੈ ਅੱਗੇ ਤੋਂ ਅੱਗੇ। ਪਹਿਲਾਂ ਕਹਿੰਦੇ 20 ਤਰੀਕ ਨੂੰ ਹੋ ਜਾਏਗਾ, ਉਸ ਤੋਂ ਬਾਅਦ ਹੁਣ ਅੱਗੇ ਡੇਟ ਵੱਧ ਗਈ ਆ। ਹੁਣ ਦੇਖੋ ਕਦੋਂ ਹੁੰਦਾ।
ਜਿਹੜੇ ਤੁਹਾਡੇ ਜਥੇਦਾਰ ਮੇਨ, ਇਹ ਇਹਨਾਂ ਦਾ ਕੀ ਕਹਿਣਾ ਗਾ?
ਸਾਡਾ ਤੇ ਵੇਖੋ ਜੀ, ਸਾਡਾ ਤੇ ਇਹ ਹੈ ਕਿ ਅਸੀਂ ਤੇ 24 ਆਵਰ ਸੇਵਾ ਕਰ ਰਹੇ ਹਾਂ ਸਾਰਿਆਂ ਵਾਸਤੇ, ਚਾਹੇ ਕੋਈ ਗੌਰਮੈਂਟ ਦਾ ਬੰਦਾ ਆਏਗਾ, ਕੋਈ ਕਿਸਾਨ ਆਪਣੇ ਆ ਜਾਂਦੇ ਆ, ਕੋਈ ਵੀ ਆ ਜਾਏ, ਸਾਰਿਆਂ ਵਾਸਤੇ ਇੱਕੋ ਜਿਹਾ ਜੀ।
ਯਾਨੀ ਇੱਥੇ ਹਰ ਤਰ੍ਹਾਂ ਦੀ ਦਵਾਈ ਵਗੈਰਾ ਅਵੇਲੇਬਲ ਹੈ?
ਸਾਰੇ ਤਰ੍ਹਾਂ ਦੀ ਹੈ ਜੀ। ਉਹ ਐਂਬੂਲੈਂਸਾਂ ਵੀ ਖੜੀਆਂ ਸਾਡੀਆਂ, ਤਿੰਨ ਉਧਰ ਐਂਬੂਲੈਂਸਾਂ ਖੜੀਆਂ ਹੋਈਆਂ, ਦੋ ਇੱਧਰ ਖੜੀਆਂ, ਦੋ ਉੱਧਰ ਖੜੀਆਂ। ਤੇ ਬਾਕੀ ਜਦੋਂ ਜ਼ਰੂਰਤ ਹੁੰਦੀ ਆ, ਰਾਜਪੁਰਾ ਵਗੈਰਾ ਸ਼ਿਫਟ ਕਰ ਦਿੰਦੇ, ਜੇ ਕੋਈ ਜ਼ਿਆਦਾ ਸੀਰੀਅਸ ਹੋਵੇ, ਐਂਬੂਲੈਂਸ ਭੇਜ ਕੇ।
ਤੇ ਤੁਹਾਨੂੰ ਲੱਗਦਾ ਆਪਣੀਆਂ ਮੰਗਾਂ ਜਲਦੀ ਪੂਰੀ ਹੋ, ਮੰਗਾਂ ਤੇ ਮੰਨੀਆਂ ਜਾਊਗੀਆਂ, ਵੈਸੇ ਲੱਗਦਾ ਜਲਦੀ ਹੋ ਜਾਣ?
ਅਸੀਂ ਤੇ ਇਹੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਜਲਦੀ ਤੋਂ ਜਲਦੀ ਮੰਗਾਂ ਮੰਨੀਆਂ ਜਾਣ ਤੇ ਆਪਣੇ ਕਿਸਾਨ ਵੀ ਘਰ ਜਾਣ ਤੇ ਗੌਰਮੈਂਟ ਵੀ ਆਪਣਾ ਕੰਮ ਕਰੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ।